ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਹਰ ਇਨਸਾਨ ਕਿਸੇ ਨਾ ਕਿਸੇ ਦੌੜ ਵਿੱਚ ਲੱਗਿਆ ਹੋਇਆ ਹੈ। ਕੋਈ ਪੈਸੇ ਪਿੱਛੇ ਦੌੜ ਰਿਹਾ ਹੈ, ਕੋਈ ਨੌਕਰੀ ਪਿੱਛੇ ਅਤੇ ਕੋਈ ਰਿਸ਼ਤਿਆਂ ਨੂੰ ਬਚਾਉਣ ਲਈ ਸੰਘਰਸ਼ ਕਰ ਰਿਹਾ ਹੈ। ਇਸ ਭੱਜ ਦੌੜ ਵਿੱਚ ਇੱਕ ਚੀਜ਼ ਜੋ ਸਾਡੇ ਅੰਦਰ ਘਰ ਕਰ ਗਈ ਹੈ, ਉਹ ਹੈ ਚਿੰਤਾ। ਅੱਜ ਹਰ ਦੂਜਾ ਬੰਦਾ ਡਿਪਰੈਸ਼ਨ ਜਾਂ ਤਣਾਅ ਦਾ ਸ਼ਿਕਾਰ ਹੈ। ਅਸੀਂ ਸੋਚਦੇ ਹਾਂ ਕਿ ਸ਼ਾਇਦ ਜ਼ਿਆਦਾ ਪੈਸਾ ਆਉਣ ਨਾਲ ਚਿੰਤਾ ਖਤਮ ਹੋ ਜਾਵੇਗੀ ਜਾਂ ਸਰੀਰਕ ਸੁੱਖਾਂ ਨਾਲ ਮਨ ਸ਼ਾਂਤ ਹੋ ਜਾਵੇਗਾ। ਪਰ ਗੁਰਬਾਣੀ ਸਾਨੂੰ ਦੱਸਦੀ ਹੈ ਕਿ ਸੁੱਖ ਬਾਹਰ ਨਹੀਂ, ਸਾਡੇ ਅੰਦਰ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੁਰੂ ਸਾਹਿਬ ਦੇ ਬਚਨਾਂ ਬਾਰੇ ਰਾਹੀਂ ਜਾਣਾਂਗੇ ਕਿ ਜਦੋਂ ਮਨ ਬਹੁਤ ਪਰੇਸ਼ਾਨ ਹੋਵੇ, ਜਦੋਂ ਕੋਈ ਰਸਤਾ ਨਾ ਦਿਸੇ, ਤਾਂ ਉਸ ਸਮੇਂ ਚਿੰਤਾ ਨੂੰ ਚਿਖਾ ਬਣਨ ਤੋਂ ਕਿਵੇਂ ਰੋਕਿਆ ਜਾਵੇ। ਆਓ ਗੁਰੂ ਚਰਨਾਂ ਨਾਲ ਜੁੜੀਏ। ਚਿੰਤਾ ਦਾ ਅਸਲੀ ਕਾਰਨ ਕੀ ਹੈ? ਸੰਗਤ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਵੇਗਾ ਕਿ ਚਿੰਤਾ ਪੈਦਾ ਕਿਉਂ ਹੁੰਦੀ ਹੈ। ਚਿੰਤਾ ਉਦੋਂ ਪੈਦਾ ਹੁੰਦੀ ਹੈ ਜਦੋਂ ਅਸੀਂ ਚਾਹੁੰਦੇ ਹਾਂ ਕਿ ਸਭ ਕੁਝ ਮੇਰੇ ਹਿਸਾਬ ਨਾਲ ਹੋਵੇ, ਪਰ ਹੁੰਦਾ ਉਹ ਹੈ ਜੋ ਪਰਮਾਤਮਾ ਚਾਹੁੰਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਬੇਵਜ੍ਹਾ ਫਿਕਰ ਕਰ ਰਿਹਾ ਹੈ। ਜਿਸ ਮਾਲਕ ਨੇ ਤੈਨੂੰ ਪੈਦਾ ਕੀਤਾ ਹੈ, ਉਸ ਨੂੰ ਤੇਰਾ ਫਿਕਰ ਤੈਥੋਂ ਜ਼ਿਆਦਾ ਹੈ। ਜ਼ਰਾ ਸੋਚੋ, ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ, ਉਸ ਨੂੰ ਰੋਟੀ ਕੌਣ ਦਿੰਦਾ ਹੈ? ਪੱਥਰ ਦੇ ਵਿੱਚ ਜੋ ਕੀੜੇ ਵੱਸਦੇ ਹਨ, ਉੱਥੇ ਰਿਜ਼ਕ ਕੌਣ ਪਹੁੰਚਾਉਂਦਾ ਹੈ? ਜੇ ਉਹ ਮਾਲਕ ਪੱਥਰ ਵਿੱਚ ਵੱਸਦੇ ਜੀਵ ਨੂੰ ਭੁੱਖਾ ਨਹੀਂ ਮਰਨ ਦਿੰਦਾ, ਤਾਂ ਕੀ ਉਹ ਤੁਹਾਨੂੰ ਭੁੱਲ ਜਾਵੇਗਾ? ਅਸੀਂ ਦੁਖੀ ਇਸ ਲਈ ਹਾਂ ਕਿਉਂਕਿ ਸਾਨੂੰ ਰੱਬ 'ਤੇ ਭਰੋਸਾ ਨਹੀਂ ਰਿਹਾ। ਅਸੀਂ ਸਮਝਦੇ ਹਾਂ ਸਾਰਾ ਭਾਰ ਮੇਰੇ ਸਿਰ 'ਤੇ ਹੈ। ਚਲੋ ਇਸ ਨੂੰ ਇੱਕ ਛੋਟੀ ਜਿਹੀ ਉਦਾਹਰਣ ਨਾਲ ਸਮਝਦੇ ਹਾਂ। ਮੰਨ ਲਓ ਇੱਕ ਬੰਦਾ ਰੇਲ ਗੱਡੀ ਵਿੱਚ ਸਫ਼ਰ ਕਰ ਰਿਹਾ ਹੈ। ਉਸ ਨੇ ਸਿਰ 'ਤੇ ਭਾਰੀ ਅਟੈਚੀ ਚੁੱਕਿਆ ਹੋਇਆ ਹੈ। ਬਾਕੀ ਮੁਸਾਫਿਰ ਉਸ ਨੂੰ ਕਹਿੰਦੇ ਹਨ, "ਭਾਈ, ਇਹ ਭਾਰ ਹੇਠਾਂ ਕਿਉਂ ਨਹੀਂ ਰੱਖ ਦਿੰਦਾ?" ਉਹ ਜਵਾਬ ਦਿੰਦਾ ਹੈ, "ਮੈਨੂੰ ਡਰ ਹੈ ਕਿ ਕਿਤੇ ਟ੍ਰੇਨ 'ਤੇ ਭਾਰ ਜ਼ਿਆਦਾ ਨਾ ਹੋ ਜਾਵੇ, ਇਸ ਲਈ ਮੈਂ ਆਪਣਾ ਭਾਰ ਖੁਦ ਚੁੱਕਿਆ ਹੈ।" ਸਾਨੂੰ ਇਹ ਸੁਣ ਕੇ ਹਾਸਾ ਆਵੇਗਾ, ਕਿਉਂਕਿ ਟ੍ਰੇਨ ਤਾਂ ਉਸ ਬੰਦੇ ਨੂੰ ਵੀ ਚੁੱਕ ਕੇ ਲੈ ਜਾ ਰਹੀ ਹੈ ਅਤੇ ਉਸ ਦੇ ਭਾਰ ਨੂੰ ਵੀ। ਜੇ ਅਟੈਚੀ ਹੇਠਾਂ ਰੱਖ ਦੇਵੇਗਾ ਤਾਂ ਸਫ਼ਰ ਸੌਖਾ ਹੋ ਜਾਵੇਗਾ। ਬਿਲਕੁਲ ਇਸੇ ਤਰ੍ਹਾਂ ਦੁਨੀਆ ਇੱਕ ਰੇਲ ਗੱਡੀ ਹੈ ਅਤੇ ਵਾਹਿਗੁਰੂ ਇਸ ਨੂੰ ਚਲਾ ਰਿਹਾ ਹੈ। ਸਾਡੀ ਜ਼ਿੰਦਗੀ ਦਾ, ਸਾਡੇ ਪਿਆਰ ਦਾ, ਸਾਡੇ ਕੰਮਕਾਜ ਦਾ ਸਾਰਾ ਭਾਰ ਉਸ ਵਾਹਿਗੁਰੂ ਨੇ ਚੁੱਕਿਆ ਹੋਇਆ ਹੈ। ਪਰ ਅਸੀਂ ਚਿੰਤਾ ਦਾ ਅਟੈਚੀ ਸਿਰ 'ਤੇ ਚੁੱਕ ਕੇ ਦੁਖੀ ਹੋ ਰਹੇ ਹਾਂ। ਗੁਰੂ ਸਾਹਿਬ ਕਹਿੰਦੇ ਹਨ, ਆਪਣਾ ਭਾਰ ਉਸ ਨੂੰ ਸੌਂਪ ਦਿਓ। ਜਦੋਂ ਤੁਸੀਂ ਇਹ ਮੰਨ ਲੈਂਦੇ ਹੋ ਕਿ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹਿ ਕੋਇ, ਤਾਂ ਮਨ ਆਪਣੇ ਆਪ ਸ਼ਾਂਤ ਹੋ ਜਾਂਦਾ ਹੈ।
ਹੱਲ ਕੀ ਹੈ? ਹੁਣ ਸਵਾਲ ਇਹ ਹੈ ਕਿ ਜਦੋਂ ਚਿੰਤਾ ਘੇਰ ਲਵੇ ਤਾਂ ਅਸੀਂ ਪ੍ਰੈਕਟੀਕਲ ਕੀ ਕਰੀਏ? ਗੁਰਬਾਣੀ ਸਾਨੂੰ ਦੋ ਤਰੀਕੇ ਦੱਸਦੀ ਹੈ। ਨੰਬਰ 1, ਉੱਦਮ ਕਰਨਾ ਪਰ ਨਤੀਜਾ ਸੌਂਪ ਦੇਣਾ। ਗੁਰੂ ਸਾਹਿਬ ਕਹਿੰਦੇ ਹਨ, ਮਿਹਨਤ ਕਰਨਾ ਸਾਡਾ ਫਰਜ਼ ਹੈ, ਵਿਹਲੇ ਬੈਠਣ ਨੂੰ ਧਰਮ ਨਹੀਂ ਕਿਹਾ ਗਿਆ ਹੈ। "ਉਦਮ ਕਰੇਂਦਿਆ ਜਿਉ ਤੂੰ ਕਮਾਵਦਿਆ ਸੁਖ ਭੁੰਚ।" ਪਰ ਚਿੰਤਾ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅਸੀਂ ਨਤੀਜੇ ਦੀ ਜਿੱਦ ਫੜ ਲੈਂਦੇ ਹਾਂ। ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰੋ ਅਤੇ ਨਤੀਜਾ ਗੁਰੂ ਦੇ ਚਰਨਾਂ ਵਿੱਚ ਰੱਖ ਦਿਓ। ਕਹੋ, "ਦਾਤਾ, ਮੇਰੇ ਵੱਸ ਵਿੱਚ ਜੋ ਸੀ ਮੈਂ ਕੀਤਾ, ਅੱਗੇ ਤੇਰੀ ਮਰਜ਼ੀ।" ਅਰਦਾਸ ਦਾ ਆਸਰਾ। ਜਦੋਂ ਸਾਰੇ ਦਰਵਾਜ਼ੇ ਬੰਦ ਨਜ਼ਰ ਆਉਣ ਤਾਂ ਅਰਦਾਸ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਹੁੰਦਾ ਹੈ। ਅਰਦਾਸ ਦਾ ਮਤਲਬ ਸਿਰਫ਼ ਮੰਗਣਾ ਨਹੀਂ, ਅਰਦਾਸ ਦਾ ਮਤਲਬ ਹੈ ਆਪਣੇ ਮਨ ਦਾ ਬੋਝ ਠਾਕੁਰ ਅੱਗੇ ਸੁੱਟ ਦੇਣਾ। "ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ।" ਰੋਜ਼ਾਨਾ 10 ਮਿੰਟ ਵਾਹਿਗੁਰੂ ਅੱਗੇ ਬੈਠ ਕੇ ਗੱਲਾਂ ਕਰੋ, ਉਸ ਨੂੰ ਆਪਣਾ ਦੁੱਖ ਦੱਸੋ। ਯਕੀਨ ਮੰਨਿਓ, ਮਨ ਹਲਕਾ ਹੋ ਜਾਵੇਗਾ। ਸੋ ਅੰਤ ਵਿੱਚ ਪਿਆਰੀ ਸਾਧ ਸੰਗਤ ਜੀ, ਇਹ ਯਾਦ ਰੱਖੀਏ ਕਿ ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਜੇ ਅੱਜ ਦੁੱਖ ਹੈ ਤਾਂ ਕੱਲ੍ਹ ਸੁੱਖ ਵੀ ਆਵੇਗਾ। ਸੁੱਖ ਦੁੱਖ ਦੁਈ ਦਰ ਕੱਪੜੇ ਪਹਿਰੇ ਜਾਏ ਮਨੁੱਖ। ਜਦੋਂ ਵੀ ਮਨ ਘਬਰਾਵੇ, ਮੂਲ ਮੰਤਰ ਦਾ ਜਾਪ ਕਰੋ। ਇਹ ਸੋਚੋ ਕਿ ਮੇਰਾ ਵਾਹਿਗੁਰੂ ਮੇਰੇ ਅੰਗ ਸੰਗ ਹੈ, ਉਹ ਮੇਰਾ ਬੁਰਾ ਕਦੇ ਨਹੀਂ ਕਰੇਗਾ। ਜਿਸ ਦਿਨ ਤੁਹਾਡਾ ਭਰੋਸਾ ਪੱਕਾ ਹੋ ਗਿਆ, ਉਸ ਦਿਨ ਵੱਡੀ ਤੋਂ ਵੱਡੀ ਮੁਸੀਬਤ ਵੀ ਤੁਹਾਨੂੰ ਤੋੜ ਨਹੀਂ ਸਕੇਗੀ। ਆਓ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਸਭ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ ਅਤੇ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਜੇਕਰ ਤੁਹਾਨੂੰ ਇਸ ਵੀਡੀਓ ਤੋਂ ਥੋੜ੍ਹਾ ਵੀ ਹੌਸਲਾ ਮਿਲਿਆ ਹੋਵੇ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਅਸੀਂ ਗੁਰਬਾਣੀ ਵਿਚਾਰਾਂ ਨਾਲ ਜੁੜੇ ਰਹੀਏ। ਜੇ ਕੋਈ ਭੁੱਲ ਚੁੱਕ ਹੋ ਗਈ ਹੋਏ ਤਾਂ ਸਾਧ ਸੰਗਤ ਜੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।